100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਉਹ ਲੋਕੋ 100 ਰੁਪਏ, ਉਹ ਸੱਚੀ 100 ਰੁਪਏ। ਬਾਘੇ ਪੁਰਾਣੇ ਲੱਗ ਗਈ ਬਹੁਤ ਵੱਡੀ ਸੇਲ 4 ਦਿਨ ਦੀ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ 3 ਜੂਨ ਤੱਕ, 3 ਜੂਨ ਤੱਕ ਆ ਜਾਓ। 5-500 ਵਾਲੇ, 6-600 ਵਾਲੇ ਰੈਡੀਮੇਡ ਪਲਾਜੋ ਸੂਟ 100 ਰੁਪਏ 'ਚ ਲੈ ਜਾਓ। ਲਓ ਜੀ, ਆਹ ਵੀ ਦੇਖੋ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਪਲਾਜੋ ਸੂਟ ਦੇ ਨਾਲ ਤੁਸੀਂ ਸੂਟ ਵੀ ਲੈ ਜਾਓ, ਸੂਟ ਦੇ ਨਾਲ ਦਵਾਂਗੇ ਦੁਪੱਟਾ, ਦੁਪੱਟੇ ਨਾਲ ਸੂਟ ਵੀ ਕਰਤਾ ਸਿਰਫ 100 ਰੁਪਏ।
ਬੜੇ ਰੰਗ ਹੈ ਜੀ, ਬੜੇ ਡਿਜ਼ਾਈਨ ਹੈ ਜੀ। 100-100 ਰੁਪਏ ਦੇ ਦੁਪੱਟਾ ਸੂਟ ਮੈਚਿੰਗ ਕਰਕੇ 100-100 ਰੁਪਏ ਦਾ ਭਾਜੀ ਮੇਲੇ ਲਾਤੇ ਮੇਲੇ।
ਕੋਈ ਮੰਗਦਾ 1000, ਕੋਈ ਮੰਗਦਾ 700 ਰੁਪਈਆ। ਰੈਡੀਮੇਡ ਨਾਇਰਾ ਕੱਟ ਸੂਟ ਆ ਜੀ, ਰੈਡੀਮੇਡ ਨਾਇਰਾ ਕੱਟ ਸੂਟ 8-800 ਵਾਲਾ ਸੂਟ ਲੈ ਜਾਓ 200 ਰੁਪਏ, 200 ਰੁਪਏ ਦੀ ਸੇਲ ਲਾਤੀ ਨਾਇਰਾ ਕੱਟ ਸੂਟ ਦੀ।
ਇੱਕ ਹੋਰ ਪਟਾਕਾ ਪਾ ਦਿੰਦੇ ਆ। ਆਹ ਡਬਲ ਬੈੱਡ ਦੀ ਚਾਦਰ ਇਹ ਬਾਜ਼ਾਰ 'ਚ 600, 800, 1000 ਤੱਕ ਦੀ ਮਿਲਦੀ ਆ। ਆ ਨਾਲ ਪਿੱਲੋ ਕਵਰ ਲਾ ਕੇ 200 ਰੁਪਏ ਦੀ।
ਆ ਦੇਖੋ ਜੀ, ਚਾਰੇ ਪਾਸੇ ਕਿੰਨਾ ਰਸ਼ ਪੈ ਗਿਆ। ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਲੋਕ ਇਸ ਲਈ ਆ ਗਏ ਕਿਉਂਕਿ ਲੋਕਾਂ ਦੇ ਫਾਇਦੇ ਹੁੰਦੇ ਆ। ਲੋਕ ਕਹਿੰਦੇ ਨਾ ਵੱਡੇ ਸ਼ੋਰੂਮ 'ਚ ਜਾਣਾ, ਨਾ ਕਿਸੇ ਛੋਟੀ ਹੱਟੀ ਤੇ ਜਾਣਾ, ਕਹਿੰਦੇ ਅਸੀਂ ਤਾਂ ਸਿਰਫ ਬਾਘੇ ਪੁਰਾਣੇ ਜਾਣਾ, Matu Shree Dastar ਦੇ ਸਟੋਰ ਤੇ ਮੋਗਾ ਰੋਡ ਤੇ ਜਾਣਾ। ਇੱਕ ਹੋਰ ਫਾਇਦਾ ਕਰਤਾ ਲੋਕਾਂ ਦਾ, ਕੱਪੜਾ ਸਸਤਾ ਦੇ ਰਹੇ ਆ, ਸਸਤੇ ਕੱਪੜੇ ਨਾਲ ਨਾਲ ਰਿਕਸ਼ੇ ਦੀ ਫ੍ਰੀ ਸਰਵਿਸ ਵੀ ਦੇਤੀ ਆ। ਤੁਸੀਂ ਬੱਸ 'ਚ, ਟੈਂਪੂ 'ਚ, ਜਿੱਦਾਂ ਮਰਜ਼ੀ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ। ਬਾਘਾ ਪੁਰਾਣਾ ਬੱਸ ਸਟੈਂਡ ਤੋਂ Matu Shree Dastar ਦੇ ਸਟੋਰ ਤੱਕ ਫ੍ਰੀ ਰਿਕਸ਼ਾ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ। ਆ ਵੀ ਦੇਖੋ ਦੁਪੱਟੇ ਵਾਲਾ ਸੂਟ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਬਾਜ਼ਾਰ 'ਚ ਇਹ ਵੀ 500 600 ਦਾ ਇੱਕ ਸੂਟ ਆ, ਪਰ ਤੁਹਾਨੂੰ 200 ਰੁਪਏ ਦਾ ਸੂਟ ਦੇ ਦੇਣਾ। ਆ ਦੇਖੋ ਕਿੰਨੇ ਸੋਹਣੇ ਡਿਜ਼ਾਈਨਰ ਸੂਟ, 8-800 ਵਾਲਾ ਸੂਟ 250 'ਚ ਕਰਤਾ। 250 ਰੁਪਏ ਦਾ ਸੂਟ ਆ, 250 ਰੁਪਏ ਦਾ ਸੂਟ। ਦੁਪੱਟਾ ਵੀ ਨਾਲ ਦੇਖੋ ਮਾਡਰਨ ਵਾਲੇ ਲਾ ਤੇ ਨਾਲ। ਵੀ ਚੈੱਕ ਕਰ ਲਓ ਜੀ, ਰੰਗ ਬੜੇ ਸੋਹਣੇ ਆ, ਸੁਪਰ ਚੀਜ਼ਾਂ। ਇੱਕ 1000 ਵਾਲਾ ਸੂਟ ਕਰਤਾ 350 ਰੁਪਏ। ਆ ਵੀ ਚੈੱਕ ਕਰ ਲਓ ਜੀ, ਜਿਹੜੇ ਤੁਸੀਂ ਆ ਦੇਖੋ ਮਾਡਰਨ ਵਾਲੇ ਪੀਸ ਆ, ਜਿਹੜਾ ਬਾਜ਼ਾਰ ਦੇ ਵਿੱਚ 1500 ਰੁਪਏ ਦਾ ਇੱਕ ਸੂਟ ਲੈਂਦੇ ਹੋ, ਇੱਥੇ 1500 ਦੇ ਕਰਤੇ ਆ ਤਿੰਨ, ਮਤਲਬ 500 ਰੁਪਏ ਚ। ਆ ਦੇਖੋ ਤਾਂ ਸਹੀ ਯਾਰ, ਤੁਹਾਡੀ ਰੂਹ ਜਿਹੜੀ ਖੁਸ਼ ਹੋ ਜਾਣੀ ਆ ਤੁਹਾਡਾ।
ਆਹ ਚੱਕੋ ਜੀ, ਡਿਜੀਟਲ ਸੂਟ ਆ ਗਿਆ ਜੀ। ਬਾਜ਼ਾਰ ਦੇ ਵਿੱਚ 1500 ਰੁਪਏ ਦਾ ਇੱਕ, ਇੱਥੇ ਮਿਲਨੇ ਆ 1500 ਰੁਪਏ ਦੇ ਦੋ ਸੂਟ ਦੁਪੱਟੇ ਡਿਜੀਟਲ ਦੇ ਨਾਲ। ਆਹ ਚੈੱਕ ਕਰੋ ਭਾਜੀ, ਜਾਮ ਕਾਟਨ ਦਾ ਸੂਟ ਹੈ, ਡਿਜੀਟਲ ਦੁਪੱਟਾ, ਮਾਰਕੀਟ ਦੇ ਵਿੱਚ ਰੇਟ 3000 ਦਾ, ਇੱਥੇ ਸਿੱਧਾ ਸਿੱਧਾ 1275 ਦਾ ਲਾ ਲਓ ਜੋੜ ਕੇ ਜਾ।
ਦੇਖੋ ਸਾਡੇ ਕੋਲ ਵੈਸੇ ਤਾਂ 100 ਰੁਪਏ ਦਾ ਸੂਟ ਸ਼ੁਰੂ ਆ, ਰੈਡੀਮੇਡ ਪਲਾਜੋ ਸੂਟ ਵੀ ਸ਼ੁਰੂ ਆ, 200 ਦਾ ਨਾਇਰਾ ਕੱਟ ਵੀ ਆ, ਪਰ ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਮਰਜ਼ੀ ਲੈ ਜਾਓ, 1200, 1500, 1800, 2000, 2500, 5-5000 ਵਾਲੇ ਵੀ ਸੂਟ ਸਾਡੇ ਕੋਲ ਤੁਹਾਨੂੰ ਮਿਲ ਜਾਣੇ ਹੈਗੇ ਆ। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਉਹ ਲੋਕੋ 100 ਰੁਪਏ, ਉਹ ਸੱਚੀ 100 ਰੁਪਏ। ਬਾਘੇ ਪੁਰਾਣੇ ਲੱਗ ਗਈ ਬਹੁਤ ਵੱਡੀ ਸੇਲ 4 ਦਿਨ ਦੀ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ 3 ਜੂਨ ਤੱਕ, 3 ਜੂਨ ਤੱਕ ਆ ਜਾਓ। 5-500 ਵਾਲੇ, 6-600 ਵਾਲੇ ਰੈਡੀਮੇਡ ਪਲਾਜੋ ਸੂਟ 100 ਰੁਪਏ 'ਚ ਲੈ ਜਾਓ, 100 ਰੁਪਏ 'ਚ ਲੈ ਜਾਓ ਬਾਈ ਜੀ।
ਉਹ 100 ਰੁਪਏ 'ਚ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਉਹ ਚੱਕੋ ਜਿੰਨੇ ਮਰਜ਼ੀ ਡਿਜ਼ਾਈਨ ਲਾ ਜਾਓ। ਉਹ 100-100 ਰੁਪਏ 'ਚ, ਉਹ 100-100 ਰੁਪਏ 'ਚ ਭਾਜੀ 5-5 600 ਰੁਪਏ ਸਵਾਈ ਆ।
ਪਰ ਅਸੀਂ 100 ਰੁਪਏ 'ਚ ਪਲਾਜੋ ਸੂਟ ਸਟਿਚ ਕੀਤਾ ਦੇਈ ਜਾਂਦੇ ਆ।
ਲਓ ਜੀ, ਆ ਵੀ ਦੇਖੋ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਪਲਾਜੋ ਸੂਟ ਦੇ ਨਾਲ ਤੁਸੀਂ ਸੂਟ ਵੀ ਲੈ ਜਾਓ, ਸੂਟ ਦੇ ਨਾਲ ਦਵਾਂਗੇ ਦੁਪੱਟਾ, ਦੁਪੱਟੇ ਨਾਲ ਸੂਟ ਵੀ ਕਰਤਾ ਸਿਰਫ 100 ਰੁਪਏ। 100 ਰੁਪਏ ਦੇ ਵਿੱਚ ਦੁਪੱਟਾ ਸੂਟ ਲੈ ਜਾਓ। ਰੰਗ ਇਹਦੇ ਵਿੱਚ ਵੀ ਕਾਫੀ ਆ।
ਬੜੇ ਰੰਗ ਹੈ ਜੀ, ਬੜੇ ਡਿਜ਼ਾਈਨ ਆ ਜੀ। 100-100 ਰੁਪਏ ਦੇ ਦੁਪੱਟਾ ਸੂਟ ਮੈਚਿੰਗ ਕਰਕੇ 100-100 ਰੁਪਏ ਦਾ ਭਾਜੀ ਮੇਲੇ ਲਾਤੇ ਮੇਲੇ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਕੋਈ ਮੰਗਦਾ 800 ਰੁਪਈਆ, ਕੋਈ ਮੰਗਦਾ 1000, ਕੋਈ ਮੰਗਦਾ 700 ਰੁਪਈਆ। ਰੈਡੀਮੇਡ ਨਾਇਰਾ ਕੱਟ ਸੂਟ ਆ ਜੀ, ਰੈਡੀਮੇਡ ਨਾਇਰਾ ਕੱਟ ਸੂਟ 8-800 ਵਾਲਾ ਸੂਟ ਲੈ ਜਾਓ 200 ਰੁਪਏ। 200 ਰੁਪਏ ਦੀ ਸੇਲ ਲਾਤੀ ਨਾਇਰਾ ਕੱਟ ਸੂਟ ਦੀ। ਇਹਦੇ ਵਿੱਚ ਵੀ ਦੇਖੋ ਰੰਗ ਕਾਫੀ ਮਿਲ ਜਾਣੇ ਆ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। 200 ਰੁਪਏ ਦਾ ਨਾਇਰਾ ਕੱਟ। ਚੈਲੰਜ ਆ ਜੇ ਪੂਰੇ ਇੰਡੀਆ ਦੇ ਵਿੱਚ ਕੋਈ ਤੁਹਾਨੂੰ ਆਹ ਰੇਟ ਦੇ ਦੇਵੇ। 600, 700, 8-800 ਵਾਲੇ ਨਾਇਰਾ ਕੱਟ ਸੂਟ 200 ਰੁਪਏ 'ਚ। 4 ਦਿਨ ਦੀ ਸੇਲ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਐਤਵਾਰ ਬਹੁਤ ਵੱਡਾ ਫਾਇਦਾ ਹੋਣਾ ਤੇ ਸੋਮਵਾਰ 3 ਜੂਨ ਤੱਕ ਇੱਕ ਹੋਰ ਫਾਇਦਾ ਕਰ ਦਿੰਦੇ ਆ। ਆ ਦੇਖੋ ਜੀ, ਚਾਰੇ ਪਾਸੇ ਕਿੰਨਾ ਰਸ਼ ਪੈ ਗਿਆ। ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਲੋਕ ਇਸ ਲਈ ਆ ਗਏ ਕਿਉਂਕਿ ਲੋਕਾਂ ਦੇ ਫਾਇਦੇ ਹੁੰਦੇ ਆ। ਲੋਕ ਕਹਿੰਦੇ ਨਾ ਵੱਡੇ ਸ਼ੋਰੂਮ 'ਚ ਜਾਣਾ, ਨਾ ਕਿਸੇ ਛੋਟੀ ਹੱਟੀ ਤੇ ਜਾਣਾ, ਕਹਿੰਦੇ ਅਸੀਂ ਤਾਂ ਸਿਰਫ ਬਾਘੇ ਪੁਰਾਣੇ ਜਾਣਾ, Matu Shree Dastar ਦੇ ਸਟੋਰ ਤੇ ਮੋਗਾ ਰੋਡ ਤੇ ਜਾਣਾ। ਇੱਕ ਹੋਰ ਫਾਇਦਾ ਕਰਤਾ ਲੋਕਾਂ ਦਾ, ਕੱਪੜਾ ਸਸਤਾ ਦੇ ਰਹੇ ਆ। ਸਸਤੇ ਕੱਪੜੇ ਨਾਲ ਨਾਲ ਰਿਕਸ਼ੇ ਦੀ ਫ੍ਰੀ ਸਰਵਿਸ ਵੀ ਦੇਤੀ ਆ। ਤੁਸੀਂ ਬੱਸ 'ਚ, ਟੈਂਪੂ 'ਚ, ਜਿੱਦਾਂ ਮਰਜ਼ੀ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ। ਬਾਘਾ ਪੁਰਾਣਾ ਬੱਸ ਸਟੈਂਡ ਤੋਂ Matu Shree Dastar ਦੇ ਸਟੋਰ ਤੱਕ ਫ੍ਰੀ ਰਿਕਸ਼ਾ। ਸੋ ਸਾਰੇ ਪਾਸੇ ਤੁਹਾਡੇ ਵੱਡੇ ਫਾਇਦੇ ਹੋ ਰਹੇ ਆ।
ਆਹ ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਹ ਡਬਲ ਬੈੱਡ ਦੀ ਚਾਦਰ, ਇਹ ਬਾਜ਼ਾਰ 'ਚ 600, 800, 1000 ਤੱਕ ਦੀ ਮਿਲਦੀ ਆ। ਆਹ ਨਾਲ ਪਿੱਲੋ ਕਵਰ ਲਾ ਕੇ 200 ਰੁਪਏ ਦੀ, 200 ਰੁਪਏ ਦੀ।
ਦੇਖੋ ਜੀ, 800, 900, 1000 ਤੋਂ ਘੱਟ ਨਹੀਂ, ਮਤਲਬ ਸਾਰੇ ਪਾਸੇ ਫਾਇਦੇ ਕਰ ਰਹੇ ਆ। ਜੋ ਫਾਇਦਾ Matu Shree Dastar ਨੇ ਕਰ ਦੇਣਾ, ਕਿਸੇ ਦਾ ਹੋਣਾ ਨਹੀਂ। ਹੁਣ ਇੱਕ ਹੋਰ ਚੀਜ਼ ਦੇਖ ਲਓ। ਦੇਖੋ, ਸਾਡਾ ਮਕਸਦ ਤੁਹਾਡੇ ਫਾਇਦੇ ਕਰਨਾ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ। ਆ ਵੀ ਦੇਖੋ ਦੁਪੱਟੇ ਵਾਲਾ ਸੂਟ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਬਾਜ਼ਾਰ 'ਚ ਇਹ ਵੀ 500, 600 ਦਾ ਇੱਕ ਸੂਟ ਆ, ਪਰ ਤੁਹਾਨੂੰ 200 ਰੁਪਏ ਦਾ ਸੂਟ ਦੇ ਦੇਣਾ। ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਬਾਈ ਜੀ, ਕਮਾਲ ਕਰਤੀ ਸਿਰਫ 200 ਰੁਪਏ 'ਚ।
ਦੇਖੋ ਜੀ, 5 ਮੀਟਰ ਸੂਟ ਨਾਲ ਦੁਪੱਟਾ ਪਿਓਰ ਦਾ, ਮੈਂ ਕਹਿੰਦਾ ਚੈਲੰਜ ਕਰਦਾ ਕੋਈ ਦੇ ਕੇ ਦਿਖਾ ਜਾਵੇ। Matu Shree Dastar ਨੇ ਆ 4-5 ਦਿਨਾਂ ਦੀ ਸੇਲ ਦਾ ਲਾ ਲਿਆ, ਪੜ ਮੰਨ ਲਿਆ, ਹੁਣ ਮਾਲ ਨਹੀਂ ਮੁੱਕਣ ਦੇਣਾ, ਉਹ ਲੋਕਾਂ ਨੂੰ ਮੁੜਨ ਨਹੀਂ ਦੇਣਾ। ਆ 2-200 ਰੁਪਏ ਦੇ ਸੂਟ ਦੇ ਰਹੇ ਆ ਜੀ, 2-200 ਰੁਪਏ ਦੇ।
ਲਓ ਵੀ ਆ ਵੀ ਚੈੱਕ ਕਰ ਲਓ, ਆ ਵੀ 200 ਰੁਪਏ ਦੇ ਵਿੱਚ ਲੈ ਜਾਓ, ਆ ਵੀ ਚੱਕੋ 200 ਰੁਪਏ ਦੇ ਵਿੱਚ ਲੈ ਜਾਓ। ਕਰਕੇ ਰੰਗ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ, ਲੈ ਜਾਓ 2-200 ਰੁਪਏ 'ਚ। ਦੁਪੱਟੇ ਵਾਲੇ ਸੂਟ 200 ਰੁਪਏ 'ਚ ਕਰਤੇ ਆ। ਹੁਣ ਇੱਕ ਹੋਰ ਵੱਡਾ ਸਾਡਾ ਫਾਇਦਾ ਕਰਨ ਲੱਗੇ ਆ। ਆ ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ, ਪਹਿਲਾਂ ਦੁਪੱਟਾ ਚੈੱਕ ਕਰ ਲਓ। ਦੇਖੋ ਦੁਪੱਟਾ ਵੀ ਖੁੱਲਾ ਡੁੱਲਾ, ਫਿਰ ਆ ਤੁਸੀਂ ਗਲੇ ਤੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ। ਬਾਜ਼ਾਰ 'ਚ 800 ਰੁਪਏ ਦਾ ਇੱਕ ਸੂਟ ਆ ਜੀ, ਇਹ 800 ਰੁਪਏ ਦਾ। ਸਾਡੇ ਕੋਲ ਆ ਜਾਓ, 500 ਦੇ ਦੋ ਲੈ ਜਾਓ। ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨਰ ਸੂਟ, 800-800 ਵਾਲਾ ਸੂਟ 250 ਚ ਕਰਤਾ। 250 ਰੁਪਏ ਦਾ ਸੂਟ ਆ, 250 ਰੁਪਏ ਦਾ ਸੂਟ।
ਦੁਪੱਟਾ ਵੀ ਨਾਲ ਦੇਖੋ ਮਾਡਰਨ ਵਾਲੇ ਲਾਲ ਦੇ ਨਾਲ। ਫਾਇਦੇ ਬਹੁਤ ਵੱਡੇ ਹੋ ਰਹੇ ਆ।
ਦੇਖੋ ਜੀ, 250-250 ਰੁਪਏ ਦੇ ਵਿੱਚ ਕਾਟਨ ਦਾ ਸੂਟ ਹੈ, ਮੈਚਿੰਗ ਸੂਟ। ਮੈਂ ਕਹਿੰਦਾ ਟਰਾਈ ਕਰ ਲਓ ਜਿੱਥੋਂ ਮਰਜੀ। 250-250 ਰੁਪਏ ਚ ਇੰਨੇ ਡਿਜ਼ਾਈਨ, ਇੰਨੇ ਸ਼ਾਨਦਾਰ ਆਈਟਮਾਂ ਕਿਤੋਂ ਨਹੀਂ ਮਿਲਣੀਆਂ। 250, 250, 250। ਓਏ ਆ ਚੱਕੋ, ਇੱਕ ਹੋਰ ਪਟਾਕਾ ਪਾਤਾ। ਓਏ ਆਲ ਓਵਰ ਸੂਟ ਕੈਮਰਿਕ ਦਾ, ਬਾਜ਼ਾਰ 'ਚ 500 ਦਾ, ਇੱਥੇ 500 ਦੇ ਦੋ ਦੇ ਦੇਣੇ ਆ ਜੀ।
ਦੇਖੋ, ਇਹਦੇ ਵਿੱਚ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਆ। ਚੱਕ ਲਓ, 2-200, 250-250, 3-300 ਰੁਪਏ ਦੇ ਵਿੱਚ, 4-400 ਰੁਪਏ ਦੇ ਵਿੱਚ ਇਦਾਂ ਦੇ ਸੋਹਣੇ ਸੋਹਣੇ ਸੂਟ ਅਸੀਂ ਕਰਤੇ ਆ ਆਲ ਓਵਰ, ਜਿੱਥੇ ਤੁਹਾਡੇ ਸਿਰਫ ਫਾਇਦੇ ਹੋਣੇ ਆ। ਹੁਣ ਆਹ ਚੈੱਕ ਕਰੋ, ਕੱਪੜਾ ਮਲਾਈ ਵਰਗਾ, ਬਾਜ਼ਾਰ 'ਚ 1200 ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਕਰਤਾ 600 ਰੁਪਏ ਦਾ, ਮਤਲਬ 1200 ਦੇ ਦੋ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਬਹੁਤ ਮਿਲ ਜਾਣੇ ਆ। ਹਰ ਪੱਖੋਂ ਫਾਇਦਾ ਹੋ ਰਿਹਾ ਤੁਹਾਡਾ।
ਆ ਚੱਕੋ ਜੀ, ਡਿਜੀਟਲ ਸੂਟ ਆ ਗਿਆ ਜੀ। ਬਾਜ਼ਾਰ ਦੇ ਵਿੱਚ 1500 ਰੁਪਏ ਦਾ ਇੱਕ, ਇੱਥੇ ਮਿਲਣੇ ਆ 1500 ਰੁਪਏ ਦੇ ਦੋ ਸੂਟ ਦੁਪੱਟੇ ਡਿਜੀਟਲ ਦੇ ਨਾਲ।
ਦੇਖੋ, ਡਿਜੀਟਲ ਦੇ ਵਿੱਚ ਪ੍ਰਿੰਟ ਚੈੱਕ ਕਰ ਲਓ। ਇਹ ਜਿਹੜੇ ਆਉਣ ਵਾਲੇ 4 ਦਿਨ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ, ਬਹੁਤ ਇਤਿਹਾਸ ਦੇ ਵੱਡੇ ਦਿਨ ਹੋਣੇ ਆ, ਜਿੱਥੇ ਪੰਜਾਬ ਦੇ ਲੋਕਾਂ ਦੇ ਫਾਇਦੇ ਹੋਣੇ ਆ। 1500 ਦਾ ਦੋ ਆ ਵੀ 1500 ਦੇ ਦੋ, 750 ਰੁਪਏ ਦਾ ਪ੍ਰਿੰਟ ਦੇਖੋ। ਇਹ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਪਹਿਲਾਂ ਸੂਟ ਤੁਸੀਂ ਮੰਗਾਉਂਦੇ ਸੀ, ਜਿਹੜੇ ਸੂਟ ਹੁਣ ਤੁਹਾਨੂੰ ਅਸੀਂ ਦੇ ਰਹੇ ਹਾਂ ਬਾਘੇ ਪੁਰਾਣੀ ਧਰਤੀ ਤੇ।
ਆ ਚੱਕੋ ਜੀ, ਆਲ ਓਵਰ ਡਿਜੀਟਲ ਕੈਮਰਿਕ, ਬਾਜ਼ਾਰਾਂ ਦੇ ਵਿੱਚ 9-900 ਰੁਪਏ ਰੇਟ ਹੈ, ਇਹ ਵੀ ਕਰਤਾ 800, 850 ਰੁਪਏ ਦਾ ਦੁਪੱਟਾ ਨਾਲ ਲਾ ਕੇ। ਡਿਜ਼ਾਈਨ ਦੇਖੀ ਚਲੋ, ਚੀਜ਼ਾਂ ਦੇਖੀ ਚਲੋ ਨਵੀਆਂ। ਉਹ ਆ ਚੱਕੋ ਜੀ, ਆ ਆ ਗਏ ਹੁਣ ਸ਼ਹਿਰੀ ਸੂਟ, ਉਹ ਆ ਗਏ ਕਢਾਈ ਵਾਲੇ ਸੂਟ, ਉਹ ਡਿਜੀਟਲ ਸੂਟ ਆ ਗਏ, ਡਿਜੀਟਲ ਸੂਟ। ਉਹ ਭਾਜੀ ਬਾਜ਼ਾਰ 'ਚ 800 ਦਾ, 900 ਦਾ, 700 ਦਾ, ਇੱਥੇ 700 ਦੇ ਦੋ, ਇੱਕ ਨਾਲ ਇੱਕ ਫ੍ਰੀ
ਉਹ ਦੇਖੋ, ਆ ਲਓ ਜੀ, ਆ ਵੀ ਇਤਿਹਾਸ ਦਾ ਸਭ ਤੋਂ ਵੱਡਾ ਸੇਲ ਮੇਲਾ ਲੱਗ ਗਿਆ। ਬਾਜ਼ਾਰ 'ਚ 1000 ਰੁਪਏ ਦਾ ਸੂਟ, ਦੁਪੱਟਾ ਵੀ ਖੁੱਲਾ ਡੁੱਲਾ, ਸਾਡੇ ਕੋਲੋਂ 1000 ਵਾਲਾ ਸੂਟ ਲੈ ਜਾਓ ਸਿਰਫ 350 'ਚ। ਆਹ ਵੀ ਚੈੱਕ ਕਰ ਲਓ ਜੀ, ਰੰਗ ਬੜੇ ਸੋਹਣੇ ਆ, ਸੁਪਰ ਚੀਜ਼ਾਂ। 1000 ਵਾਲਾ ਸੂਟ ਕਰਤਾ 350 ਰੁਪਏ 'ਚ। ਝੂਠ ਬੋਲਦੇ ਨਹੀਂ ਬਾਈ ਜੀ, ਨਾ ਮਿੱਲ, ਨਾ ਫੈਕਟਰੀ, ਨਾ ਕੋਈ ਹੋਲਸੇਲਰ, ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ ਜੋ ਤੁਸੀਂ 350 ਸੂਟ ਦੇਈ ਜਾਂਦੇ ਹੋ।
ਜੀ।
ਲਟਾਉਣ ਤੇ ਲੱਗੇ ਹੋ ਸਾਰਾ ਕੁਝ।
ਦੇਖੋ ਜੀ, Matu Shree Dastar ਨੇ ਆ ਜਿਹੜੇ ਚਾਰਾਂ ਪੰਜਾਂ ਦਿਨਾਂ ਦੇ ਮੇਲੇ ਲਾਤੇ ਆ, ਇਹਨਾਂ ਦਾ ਲੈ ਲਓ ਫਾਇਦਾ। ਅਸੀਂ ਸਟਾਕ ਰੱਖਣਾ ਹੀ ਨਹੀਂ। ਆ ਜਿਹੜੇ ਸੂਟ ਸਾਡੇ ਕੋਲ ਪਏ ਆ, ਅਸੀਂ ਚਾਹੁੰਦੇ ਆ ਸਾਡੀਆਂ ਭੈਣਾਂ ਦੇ, ਮਾਵਾਂ ਦੇ ਪਾਏ ਹੋਣ ਸੂਟ। ਆ ਚੈੱਕ ਕਰ ਲਓ, ਆ ਬਾਜ਼ਾਰਾਂ ਵਿੱਚ ਹਜ਼ਾਰ ਹਜ਼ਾਰ ਦਾ ਸੂਟ ਲੈਂਦੇ ਹੋ, ਇਹ 1000 ਰੁਪਏ ਦੇ Matu Shree Dastar ਨੇ ਦੋ ਕਰਤੇ ਆ।
ਆ ਵੀ ਚੈੱਕ ਕਰ ਲਓ ਜੀ, ਜਿਹੜੇ ਤੁਸੀਂ ਆ ਦੇਖੋ ਮਾਡਰਨ ਵਾਲੇ ਪੀਸ ਆ, ਜਿਹੜਾ ਬਾਜ਼ਾਰ ਦੇ ਵਿੱਚ 1500 ਰੁਪਏ ਦਾ ਇੱਕ ਸੂਟ ਲੈਂਦੇ ਹੋ, ਇੱਥੇ 1500 ਦੇ ਕਰਤੇ ਆ ਤਿੰਨ, ਮਤਲਬ 500 ਰੁਪਏ ਚ। ਆ ਦੇਖੋ ਤਾਂ ਸਹੀ ਯਾਰ, ਤੁਹਾਡੀ ਰੂਹ ਜਿਹੜੀ ਖੁਸ਼ ਹੋ ਜਾਣੀ ਆ, ਜਿਹੜੀ ਤੁਹਾਡੀ ਭੁੱਖ ਆ ਉਹ ਬੰਦ ਹੋ ਜਾਣੀ ਆ। ਆ ਵੀ ਸੂਟ ਕਰਤਾ 500 ਰੁਪਏ ਚ, ਮਤਲਬ 5-500 ਦੇ ਵਿੱਚ ਇਦਾਂ ਦੇ ਡਿਜੀਟਲ ਪ੍ਰਿੰਟ ਤੁਹਾਨੂੰ ਅਸੀਂ ਦੇਈ ਜਾਂਦੇ ਆ, ਨਹੀਂ ਮਿਲਣੇ।
ਆ ਚੱਕੋ ਜੀ, ਬਾਟਮ ਤੇ ਕਢਾਈ, ਫੋਟੋ ਵਾਲਾ ਪੀਸ, ਬਾਜ਼ਾਰ 'ਚ ਰੇਟ 1500, ਇੱਥੇ ਮਿਲਣਾ 650 ਰੁਪਏ ਦਾ।
ਦੇਖੋ, 650 ਦੇ ਵਿੱਚ ਡਿਜ਼ਾਈਨਰ ਚੀਜ਼ਾਂ, ਕਢਾਈਆਂ ਕੱਢੀਆਂ ਹੋਈਆਂ। ਆ ਜਾਓ ਭੈਣੋ, ਆ ਜਾਓ, ਹੋਰ ਪਾਸੇ ਨਾ ਜਾਓ, ਲੁੱਟਾਂ ਨਾ ਕਰਾਓ, ਤੁਹਾਡੇ ਫਾਇਦੇ ਕਰ ਰਹੇ ਆ। ਫਾਇਦੇ 'ਚ 4 ਦਿਨ ਦਾ ਐਲਾਨ ਕਰਤਾ Matu Shree Dastar ਨੇ, ਆ ਕੇ ਲੈ ਜਾਓ।
ਲਓ ਜੀ, ਕਢਾਈ ਵਾਲੇ ਸੂਟ ਆ ਗਏ ਆ, ਦੁਪੱਟਾ ਵੀ ਕਢਾਈ ਵਾਲਾ ਭਾਜੀ, ਦੇਖੋ ਕਾਟਨ ਦਾ ਸੂਟ ਵੀ ਕਢਾਈ ਵਾਲਾ। ਰੇਟ ਬਾਜ਼ਾਰ 'ਚ 1500, ਇੱਥੇ ਕਾਟਨ ਤੇ ਕਢਾਈ 1500 ਦੇ ਦੋ ਸੂਟ।
ਇਹਦੇ ਵਿੱਚ ਦੇਖੋ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੀਰ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਸਾਡੇ ਕੋਲ 50,000 ਵਾਲਾ ਕੱਪੜਾ ਤੁਸੀਂ ਬਾਜ਼ਾਰ ਜਾਣਾ, ਇੱਥੇ 15,000 ਚ ਮਿਲ ਜਾਣਾ। ਬਹੁਤ ਵੱਡੇ ਫਾਇਦੇ ਹੋ ਰਹੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। ਆ ਦੇਖੋ ਚਾਰੇ ਪਾਸੇ ਰਸ਼ ਦੇਖੋ, ਰਸ਼ ਸਾਰੇ ਪਾਸੇ ਰਸ਼ ਦੇਖ ਲਓ ਕਿੰਨਾ ਆ। ਲੋਕ ਖੂੰਜੇ ਭਰ ਗਏ ਆ, ਦੂਰੋਂ ਦੂਰ ਹੀ ਆ ਗਏ ਆ। ਬਾਹਰ ਦੇਖੋ ਕਿੱਡਾ ਵੱਡਾ ਰਸ਼, ਮੋਟਰਸਾਈਕਲ, ਸਕੂਟਰ, ਕਾਰਾਂ, ਗੱਡੀਆਂ ਨੇ ਪਾਤਾ। ਉਹ ਰਿਕਸ਼ੇ ਭਰ ਭਰ ਕੇ ਆ ਰਹੇ ਆ। ਲੋਕਾਂ ਨੇ ਮਨ ਬਣਾ ਲਿਆ, ਕਹਿੰਦੇ ਹੋਰ ਪਾਸੇ ਜਾਣਾ ਨਹੀਂ, ਸਿਰਫ Matu Shree Dastar, ਬਾਘਾ ਪੁਰਾਣਾ, ਮੋਗਾ ਰੋਡ ਤੇ।
ਦੇਖੋ ਭਾਜੀ, ਰਸ਼ ਦਾ ਕਾਰਨ ਕੀ ਹੈ? ਦਿਨ ਰਹਿ ਗਏ ਸਿਰਫ 5, ਬਸ ਆ 5 ਦਿਨਾਂ ਦੀ ਸੇਲ ਆ, ਉਸ ਤੋਂ ਬਾਅਦ ਮੇਲਾ ਜਾਣਾ ਮੁੱਕ। ਜਿਹੜਾ ਆ ਗਿਆ ਆ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਡਿਜ਼ਾਈਨ ਚੈੱਕ ਕਰੀ ਚੱਲੋ। ਆਹ ਚੈੱਕ ਕਰੋ, ਕੱਟ ਵਰਕ ਘੇਰੇ, ਡਿਜ਼ਾਈਨਰ ਪੀਸ ਹੈ। ਮਾਰਕੀਟ ਦੇ ਵਿੱਚ 1500 1600, ਇੱਥੇ ਸਿਰਫ 850 ਦਾ।
ਆਹ ਦੇਖੋ ਬਾਟਮ ਤੇ ਕਿੰਨੀ ਕਢਾਈ ਕੱਢੀ ਆ, ਕੱਪੜੇ ਦੀ ਸ਼ਾਈਨਿੰਗ ਦੇਖੋ ਕਿੰਨੀ ਆ, ਆਹ ਫਰੰਟ ਦੇਖੋ ਕਿੰਨੇ ਸੋਹਣੇ ਕੀਤੇ ਆ। ਇਦਾਂ ਦੇ ਡਿਜ਼ਾਈਨ ਬਾਜ਼ਾਰ 'ਚ 2000, 3000, 2200, 2500 ਜੋ ਮੰਗ ਲੈਂਦੇ ਉਹੀ ਦੇਣੇ ਪੈਂਦੇ ਆ, ਪਰ ਸਾਡੇ ਕੋਲ 850 ਦਾ ਸੂਟ ਜੀ, ਸਿਰਫ 850 ਰੁਪਏ ਦਾ।
ਆਹ ਚੱਕੋ ਜੀ, 850 ਰੁਪਏ ਦਾ ਸੂਟ ਰਿਓਨ ਦਾ, ਨਾਲ ਦੁਪੱਟਾ ਪਿਓਰ ਲੈ ਕੇ। ਮੈਂ ਕਹਿੰਦਾ ਕੋਈ ਦੇ ਨਹੀਂ ਸਕਦਾ, ਇਸ ਰੇਟ ਦਾ ਕੱਪੜਾ ਨਹੀਂ ਆਂਦਾ। ਇਹਦਾ ਡਿਜ਼ਾਈਨ ਕਰ ਕਰ ਦੁਪੱਟੇ ਲਾ ਲਾ ਦਈ ਜਾਂਦੇ। ਚੱਕੋ ਜੀ,
ਦੇਖੋ ਜੀ, ਅਸੀਂ ਇੱਥੇ ਨਾ ਸਿਰਫ ਤੁਹਾਨੂੰ 5-5 ਰੁਪਏ, 10-10 ਰੁਪਏ ਦੇ ਮਾਰਜਨ ਦੇ ਸੂਟ ਵੇਚ ਰਹੇ ਆ। ਦੁਕਾਨਦਾਰਾਂ ਵਾਂਗੂ ਡਾਕੇ ਨਹੀਂ ਮਾਰਦੇ ਬਈ 800 ਵਾਲਾ 2000 ਦਾ ਦੇਣਾ, 2000 ਵਾਲਾ 5000 ਦਾ ਦੇਣਾ, 400 ਵਾਲਾ 800 ਦਾ ਦੇਣਾ, ਇਦਾਂ ਨਹੀਂ ਕਰਨਾ ਅਸੀਂ। ਅਸੀਂ ਤਾਂ ਸਿਰਫ 2-2 ਰੁਪਏ, 5-5 ਰੁਪਏ, 10-10 ਰੁਪਏ ਮਾਰਜਨ ਦੇ ਕੱਪੜਾ ਵੇਚੀ ਜਾਂਦੇ ਆ।
ਆਹ ਚੈੱਕ ਕਰੋ ਭਾਜੀ, ਜਾਮ ਕਾਟਨ ਦਾ ਸੂਟ ਹੈ, ਡਿਜੀਟਲ ਦੁਪੱਟਾ, ਮਾਰਕੀਟ ਦੇ ਵਿੱਚ ਰੇਟ 3000 ਦਾ, ਇੱਥੇ ਸਿੱਧਾ ਸਿੱਧਾ 1275 ਦਾ। ਲਾ ਲਓ ਜੋਰ ਜੀ, ਦੇ ਨਹੀਂ ਹੁੰਦੀਆਂ ਚੀਜ਼ਾਂ।
ਆਹ ਵੀ ਦੇਖੋ, ਦੇਖੋ ਸਾਡੇ ਕੋਲ ਵੈਸੇ ਤਾਂ 100 ਰੁਪਏ ਦਾ ਸੂਟ ਸ਼ੁਰੂ ਆ, ਰੈਡੀਮੇਡ ਪਲਾਜੋ ਸੂਟ ਵੀ ਸ਼ੁਰੂ ਆ, 200 ਦਾ ਨਾਇਰਾ ਕੱਟ ਵੀ ਆ, ਪਰ ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਮਰਜ਼ੀ ਲੈ ਜਾਓ, 1200, 1500, 1800, 2000, 2500, 5-5000 ਵਾਲੇ ਵੀ ਸੂਟ ਸਾਡੇ ਕੋਲ ਤੁਹਾਨੂੰ ਮਿਲ ਜਾਣੇ ਹੈਗੇ ਆ।
ਜਾਮ ਕਾਟਨ ਦੇ ਸੂਟ ਆ ਜੀ, ਕਢਾਈਆਂ ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ ਆ, 3000 ਦਾ ਬਾਜ਼ਾਰ 'ਚ, ਇੱਥੇ 1500 ਦਾ।
ਹੂੰ
ਭਾਜੀ ਅੱਧੋ ਅੱਧ ਰੇਟ ਦੇ ਫਰਕ ਲਾਤੇ ਆ। ਮਾਤੂ ਸ਼੍ਰੀ ਨੇ ਸਿਰਫ ਮੇਲਾ ਲਾਤਾ ਸ਼ੁੱਕਰ, ਸ਼ਨੀ, ਐਤ ਤੇ ਸੋਮ ਦਾ, ਬਸ 4 ਦਿਨਾਂ ਦਾ ਮੇਲਾ।
ਹੂੰ
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਜੀ।
ਦੇਖੋ 3 ਜੂਨ ਨੂੰ ਭੁੱਲਿਓ ਨਾ ਤੁਸੀਂ, ਆ ਜਾਓ। ਦੇਖੋ ਬਹੁਤ ਸੋਹਣੇ ਸੋਹਣੇ ਸੂਟ ਸਾਡੇ ਕੋਲ, ਕੁੜੀਆਂ ਚਿੜੀਆਂ ਵਾਲੇ ਆ ਗਏ ਡਿਜ਼ਾਈਨ, ਮਿਡਲ ਏਜ ਲਈ ਆ ਗਏ, ਬਜ਼ੁਰਗਾਂ ਲਈ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਲਈ, ਹਰ ਇੱਕ ਲਈ ਸਾਡੇ ਕੋਲ ਵੈਰਾਈਟੀ ਬਹੁਤ ਸੋਹਣੀ ਆ। 70-70% ਤੱਕ ਬਾਜ਼ਾਰ ਨਾਲੋਂ ਸਸਤੇ ਸੂਟ ਕਰ ਦਿੱਤੇ ਆ। ਇੱਥੇ ਸਿਰਫ ਤੇ ਸਿਰਫ ਲੋਕਾਂ ਦਾ ਫਾਇਦਾ ਹੋ ਰਿਹਾ ਆ। ਇੱਥੇ ਲੁੱਟ ਬੰਦ ਕਰਤੀ ਆ, ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ। ਤੁਸੀਂ ਜਿੱਥੋਂ ਮਰਜ਼ੀ ਬੱਸ ਸਟੈਂਡ ਤੱਕ ਆ ਜਾਓ, ਬੱਸ ਸਟੈਂਡ ਤੋਂ ਰਿਕਸ਼ੇ 'ਚ ਬੈਠ ਕੇ ਇੱਥੇ Matu Shree Dastar ਦੇ ਸਟੋਰ ਤੇ ਆ ਜਾਓ, ਫ੍ਰੀ ਦੇ ਵਿੱਚ, ਕੋਈ ਪੈਸਾ ਨਹੀਂ ਦੇਣਾ। ਜਦੋਂ ਤੁਸੀਂ ਸ਼ਾਪਿੰਗ ਕਰ ਲਈ, ਵਾਪਸ ਬੱਸ ਸਟੈਂਡ ਤੇ ਚੱਲ ਜਾਓ, ਫ੍ਰੀ ਦੇ ਵਿੱਚ ਸਾਡਾ ਰਿਕਸ਼ਾ ਤੁਹਾਨੂੰ ਛੱਡ ਕੇ ਆਊਗਾ, ਤੁਸੀਂ 1 ਰੁਪਈਆ ਨਹੀਂ ਦੇਣਾ। ਮਤਲਬ ਹਰ ਪੱਖੋਂ ਤੁਹਾਡੀ ਜੇਬ ਤੇ ਡਾਕਾ ਨਹੀਂ ਪੈਣ ਦੇਣਾ।
ਦੇਖੋ ਜੀ, ਰਾਇਲ ਕਲਾਸ ਸੂਟ ਆ ਗਿਆ ਜੀ, ਬੁਟੀਕ ਫੋਟੋ ਵਾਲੇ। ਦੇਖੋ ਸਾਡੇ ਕੋਲ 200, 250, 100 ਰੁਪਏ ਤੱਕ ਤਾਂ ਸੂਟ ਹੈਗੇ ਹੈਗੇ ਆ। ਨਾਲ ਨਾਲ royal class, best fabric, best design and best photo ਵਾਲੇ ਪੀਸ ਵੀ ਹੈਗੇ ਆ। ਦੇਖੋ ਜੀ,
ਦੇਖੋ ਕਿੰਨੇ ਸੋਹਣੇ ਸੋਹਣੇ ਮਾਡਰਨ ਵਾਲੇ ਸੂਟ ਆ ਗਏ ਆ, ਬੜੀ ਸੋਹਣੀ ਕਢਾਈ ਕੱਢੀ ਆ, ਡਿਜ਼ਾਈਨਰ ਪੀਸ।
4500 ਰੁਪਈਆ ਬਾਜ਼ਾਰ ਦੇ ਵਿੱਚ। ਸਾਡੇ ਕੋਲ ਆ ਜਾਓ, ਕੋਈ 1500 ਦਾ, ਕੋਈ 1800, ਕੋਈ 2000, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਆਪਾਂ ਦੇ ਦਿੰਦੇ ਆ।
ਦੇਖੋ ਜੀ, ਹਾਈ ਕਲਾਸ ਸੂਟ ਕਹਿੰਦੇ ਇਹਨਾਂ ਨੂੰ, ਕਿਸੇ ਲੀਡਰਾਂ ਦੇ, ਐਮਪੀ ਐਮਐਲਏ ਦੀਆਂ ਵਾਈਫ ਭੈਣਾਂ ਦੇ ਪਾਏ ਹੁੰਦੇ ਸੂਟ, ਉਹ ਰਾਇਲ ਕਲਾਸ ਸੂਟ ਨੂੰ Matu Shree Dastar ਬਾਘੇ ਪੁਰਾਣੇ ਵੀ ਆ ਗਏ ਆ, ਜਿਨ੍ਹਾਂ ਦੇ ਵਿੱਚ ਵੀ 50% ਡਿਸਕਾਊਂਟ ਆ, 50%। ਤੁਸੀਂ ਚੀਜ਼ਾਂ ਚੈੱਕ ਕਰੋ, ਸੂਟ ਦੀ ਫੋਟੋ ਚੈੱਕ ਕਰੋ, ਸੇਮ ਫੋਟੋ ਵਾਲਾ ਪੀਸ ਤੁਹਾਨੂੰ ਦਿਖੂਗਾ। ਬਾਜੂ ਬਣਿਆ, ਘੇਰਾ ਬਣਿਆ, ਦੁਪੱਟਾ ਫੋਰ ਸਾਈਡ ਵਰਕ ਬਣਿਆ, ਪਿਓਰ ਕਾਟਨ ਦੀ ਆਈਟਮਾਂ ਲੱਗੀਆਂ, ਰਾਇਲ ਕਲਾਸ ਚੀਜ਼ ਹੈ, ਡਿਫਰੈਂਟ ਚੀਜ਼ ਹੈ। ਜਿੱਦਾਂ ਦੇ ਮਰਜ਼ੀ ਆਈਟਮ ਲੈ ਲਓ, ਸਾਡੇ ਕੋਲ ਹਰ ਇੱਕ ਆਈਟਮ ਅਵੇਲੇਬਲ ਆ। ਜ਼ਰੂਰੀ ਅਸੀਂ ਸੇਲਾਂ ਸਾ ਜਾਂ ਸਾਡੇ ਕੋਲੇ ਲੋਟ ਵਗੈਰਾ ਨਹੀਂ ਹੁੰਦੇ, ਅਸੀਂ ਤੋਂ ਘੱਟ ਰੇਟ ਵੀ।
ਦੇਖੋ ਜੀ, ਸਾਡੇ ਕੋਲ ਤੁਸੀਂ ਆ ਜਾਓ, ਤੁਹਾਨੂੰ ਅਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਗੌਨ ਡਰੈਸ, ਲਹਿੰਗੇ ਵੀ ਦੇ ਦੇਣੇ ਆ। ਤੁਹਾਨੂੰ ਅਸੀਂ ਰੈਡੀਮੇਡ ਪਲਾਜੋ ਸੂਟ ਕਾਟਨ ਦੇ ਵੀ ਦੇ ਦੇਣੇ ਆ। ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ 365 ਦਿਨ ਜਿਹੜੇ ਸਰਦੀਆਂ ਗਰਮੀਆਂ ਵਾਲਾ ਕੱਪੜਾ ਤੁਹਾਨੂੰ ਮਿਲਦਾ। ਇਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ। ਆਹ ਵੀ ਦੇਖੋ, ਇਦਾਂ ਦੇ ਡਿਜ਼ਾਈਨ, ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ ਲੈਣ ਲਈ ਛੇਤੀ ਆ ਜਾਓ। ਦਿਨ ਤੁਹਾਡੇ ਕੋਲ ਥੋੜੇ ਰਹਿ ਗਏ ਆ, ਉਦੋਂ ਬਾਅਦ ਕਿਸੇ ਨੇ ਫਾਇਦਾ ਤੁਹਾਡਾ ਕਰਨਾ ਨਹੀਂ। 4 ਦਿਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ ਬਹੁਤ ਵੱਡੇ ਫਾਇਦੇ ਹੋਣੇ ਆ। ਰਿਕਸ਼ੇ ਦੀ ਸਰਵਿਸ ਫ੍ਰੀ ਹੈਗੀ ਆ, ਸਾਡਾ ਚਾਹ ਪਾਣੀ ਦਾ ਪ੍ਰਬੰਧ ਪੂਰਾ ਆ, ਪਾਣੀ ਠੰਡਾ ਤੁਹਾਨੂੰ ਪੀਣ ਨੂੰ ਦੇ ਦੇਣਾ ਆ, ਬੈਠਣ ਦੀ ਸੁਵਿਧਾ ਇੱਥੇ ਹੈਗੀ ਆ, ਏਸੀ ਇੱਥੇ ਲੱਗੇ ਹੈਗੇ ਆ, ਪਿਆਰ ਦੇ ਨਾਲ ਸਾਡਾ ਸਟਾਫ ਤੁਹਾਡੇ ਨਾਲ ਡੀਲ ਕਰੂਗਾ। ਫਾਇਦੇ ਤੁਹਾਡੇ 70-70% ਬਾਜ਼ਾਰ ਨਾਲੋਂ ਸਸਤਾ ਕੱਪੜਾ ਦੇ ਦੇਣਾ। 4 ਦਿਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਬਹੁਤ ਸਾਰਾ ਫਾਇਦਾ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.